ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ। ਟਾਈਮ ਹੈਗਾ ਸਵੇਰ ਦਾ ਜੀ, ਆਪਾਂ ਲੱਗੇ ਹਾਂ ਸਵੇਰ ਦੇ ਕੰਮ ਧੰਦੇ ਕਰਨ। ਇੱਥੇ ਲੱਗੀ ਸੀਗੀ ਮੈਂ ਝਾੜੂ ਲਾਉਣ। ਪਹਿਲਾਂ ਵਿਹੜੇ 'ਚੋਂ ਚੱਕਿਆ ਸਮਾਨ, ਰਾਤ ਨੂੰ ਕਈ ਚੀਜ਼ਾਂ ਉੱਦਾਂ ਹੀ ਪਈਆਂ ਰਹਿ ਜਾਂਦੀਆਂ ਨੇ, ਫਿਰ ਸਵੇਰੇ ਜਦੋਂ ਝਾੜੂ ਦਾ ਕੰਮ ਹੁੰਦਾ ਫਿਰ ਇੱਕ ਵਾਰ ਸਾਰੀਆਂ ਚੱਕਦੇ ਹਾਂ। ਅਤੇ ਉੱਦਾਂ ਮੈਨੂੰ ਇਹ ਹੁੰਦਾ ਵੀ ਹਰ ਇੱਕ ਚੀਜ਼ ਜਿਹੜੀ ਆਪਾਂ ਵਰਤਣ ਤੋਂ ਬਾਅਦ ਜਿਹੜੀ ਹੈਗੀ ਆ ਪ੍ਰੋਪਰ ਪਲੇਸ 'ਤੇ ਟਿਕਾ ਦਈਏ, ਪਰ ਫਿਰ ਵੀ ਤੁਹਾਨੂੰ ਪਤਾ ਜੀ ਸਾਰੇ ਦਿਨ ਦੇ ਕੰਮ ਧੰਦੇ ਜਦ ਹੁੰਦੇ ਨੇ ਹੈ ਨਾ, ਚੀਜ਼ਾਂ ਇੱਧਰ ਉੱਧਰ ਰਹਿ ਹੀ ਜਾਂਦੀਆਂ ਨੇ ਕੁਛ ਨਾ ਕੁਛ। ਅਤੇ ਇੱਥੇ ਲੱਗੀ ਹੋਈ ਸੀਗੀ ਮੈਂ ਝਾੜੂ ਲਾਉਣ। ਝਾੜੂ ਦਾ ਕੰਮ ਕਰਨ ਤੋਂ ਬਾਅਦ ਮੈਨੂੰ ਇਹ ਸੀਗਾ ਵੀ ਫਿਰ ਅੰਦਰੋਂ ਜਿਹੜਾ ਹੈਗਾ ਸਾਫ਼ ਸਫਾਈ ਦਾ ਆਪਾਂ ਕਰ ਦਾਂਗੇ। ਅਤੇ ਉਹ ਸਾਰਾ ਕੰਮ ਧੰਦਾ ਨਿਬੇੜਨ ਤੋਂ ਬਾਅਦ ਇੱਥੇ ਰੋਟੀ ਵੀ ਬਣਾ ਕੇ ਖਾ ਲਈ ਸੀ ਅਸੀਂ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਜੀ ਕੱਪੜੇ ਧੋਣ। ਅਤੇ ਆਪ ਮੈਂ ਕਿਹਾ ਚਲੋ ਇਹ ਕੰਮ ਕਰਦਾ ਹੈ ਨਾ, ਇਸ ਤਰ੍ਹਾਂ ਹੀ ਜਿਹੜੇ ਕੰਮ ਧੰਦੇ ਨੇ ਉਹ ਚੱਲੀ ਜਾਂਦੇ ਨੇ। ਅਤੇ ਇੱਥੇ ਮੈਂ ਕੱਪੜੇ ਧੋਣ ਲੱਗੀ ਹੋਈ ਸੀਗੀ। ਅਤੇ ਕੱਪੜੇ ਪਤਾ ਇਹ ਹੁੰਦਾ ਵੀ ਚਲੋ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਨਾਲ ਦੀ ਨਾਲ ਜਿਹੜੇ ਹੁੰਦੇ ਨੇ ਧੋ ਲੈਂਦੇ ਹਾਂ। ਹੁਣ ਮੀਂਹ ਪੈਂਦਾ ਰਿਹਾ ਨਾ ਇੱਕ ਅੱਧਾ ਦਿਨ, ਉਹਦੇ ਕਰਕੇ ਥੋੜ੍ਹੇ ਜਿਹੇ ਮਤਲਬ ਕੱਪੜਿਆਂ ਦਾ ਕੰਮ ਸੀਗਾ ਜਿਹੜਾ ਪੈਂਡਿੰਗ ਰਹਿ ਗਿਆ। ਅਤੇ ਕੁਛ ਹੁਣ ਬੱਚੇ ਵਾਲਾ ਘਰ ਆ ਹੈ ਨਾ, ਜਸਨੀਤ ਦੇ ਤਾਂ ਇਹ ਹੁੰਦਾ ਵੀ ਡੇਲੀ ਦੇ ਹੀ ਹੁੰਦੇ ਨੇ ਕੱਪੜੇ ਧੋਣ ਵਾਲੇ, ਫਿਰ ਪਹਿਲਾਂ ਸਭ ਤੋਂ ਪਹਿਲਾਂ ਮੈਂ ਇਹਦੀ ਧੋਣੀ ਹੁੰਦੀ ਆ ਕੱਪੜੇ, ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਹੁੰਦੇ ਨੇ ਹੈ ਨਾ ਉਹ ਧੋਤੇ ਜਾਂਦੇ ਨੇ, ਜਾਂ ਜਿਵੇਂ ਸਵੇਰੇ ਮਸ਼ੀਨ ਲਾ ਲਈ ਉਸ ਤੋਂ ਬਾਅਦ ਜਿਹੜੇ ਕਈ ਵਾਰ ਆਪਾਂ ਦਿਨੇ ਚੇਂਜ ਕਰਦੇ ਆ ਹੈ ਨਾ ਤਾਂ ਉਹ ਬਾਅਦ 'ਚ ਧੋ ਦਿੰਦੀ ਹਾਂ। ਇਸ ਤਰ੍ਹਾਂ ਦਾ ਮੇਰਾ ਸ਼ਡਿਊਲ ਜਿਹਾ ਬਣਾਇਆ ਹੁੰਦਾ ਹੈ ਨਾ। ਅਤੇ ਚਲੋ ਮੈਂ ਕਿਹਾ ਕੱਪੜਿਆਂ ਦਾ ਕੰਮ ਕਰਦਾ, ਬਾਕੀ ਕੰਮ ਧੰਦੇ ਜਿਹੜੇ ਫੇਰ ਦੇਖਦੇ ਆ ਹੈ ਨਾ, ਫੇਰ ਕਰਦੇ ਹਾਂ। ਅਤੇ ਹਜੇ ਜਿਹੜੀਆਂ ਕੱਲ੍ਹ ਬੇਲਾਂ ਵਗੈਰਾ ਲਿਆਂਦੀਆਂ ਸੀਗੀਆਂ ਉਹ ਵੀ ਲਗਾਉਣ ਵਾਲੀਆਂ ਨੇ। ਮੈਂ ਸੰਦੀਪ ਨੂੰ ਕਿਹਾ ਸੀ, ਮੈਂ ਕਿਹਾ ਵਿੱਚ ਦੀ ਟਾਈਮ ਕੱਢ ਕੇ ਉਹ ਵੀ ਤੁਸੀਂ ਲਾ ਦਿਓ ਹੈ ਨਾ, ਫਿਰ ਜੇ ਇੱਕ ਅੱਧਾ ਦਿਨ ਪਈਆ ਰਹਿ ਜਾਣ ਫਿਰ ਉਨੀ ਉਹਨਾਂ ਦੀ ਜਿਹੜੀ ਹੈਗੀ ਆ ਗਰੋਥ ਜੀ ਉਹ ਨਹੀਂ ਹੁੰਦੀ ਹੈਗੀ।
ਦਾਂਗੇ। ਫਿਰ ਮਿੱਟੀ ਦਾ ਮਿਰਚ ਨੂੰ ਬਾਅਦ ਚ ਹੀ ਲੱਗੀ ਜਾਂਦੀ ਹੁੰਦੀ ਹੈ, ਜਿੰਨੀ ਇਹਨੂੰ ਗੁਡਾਈ ਕਰਦੇ ਆ, ਮਿੱਟੀ ਲਾਈ ਜਾਇਆ ਕਰਾਂਗੇ।
ਠੀਕ ਹੈ।
ਇਹ ਹੈ ਗੱਲ।
ਆ ਗਲਦੌਂਦੀ ਤਾਂ ਮੈਂ ਪੱਟ ਕੇ ਸਾਰੀ ਇਹਨੂੰ ਇਹਨੂੰ ਗਮਲੇ 'ਚ ਲਾਉਂਗੀ, ਫਿਰ ਇੱਥੇ ਕਾਫੀ ਬੂਟੇ ਵੱਡੇ ਹੋ ਜਾਂਦੇ ਨੇ ਸਰਦੀ ਦੇ ਵਿੱਚ।
ਨਾ ਨਾ, ਹਾਂ, ਉਹ ਲੱਗ ਜੂਗਾ। ਵੱਡੇ ਹੋ ਕੇ ਇਹ ਡਿੱਗਦੇ ਨਹੀਂ ਹੋਰ ਨਹੀਂ ਹੁੰਦਾ, ਪਰ ਇਹ ਜਿਹਾ ਬੀਜ ਨਹੀਂ ਕਿਤੋਂ ਮਿਲਣਾ ਦੁਬਾਰਾ ਜੇ ਕੇਰਾ ਹੋ ਗਿਆ।
ਹੂੰ ਹੂੰ ਆਹ ਖਾਲੀ, ਹਾਂ ਹਾਂ ਫਲਾਵਰ ਬਹੁਤ ਵਧੀਆ ਨੇ। ਆਹ ਖਾਲੀ ਪਏ ਨੇ ਬੈਠ ਲਈਏ ਜੀ। ਆ ਹਾਂ ਇਹਨਾਂ ਚ ਲਾ ਦਾਂਗੇ।
ਹਾਂ, ਕੁਛ ਇੱਥੇ ਪਿਆ ਰਹੂਗਾ।
ਹਾਂ ਆਹ ਦੇਖੋ, ਆਹ ਪਏ ਨੇ ਦੋ ਤਿੰਨ ਖਾਲੀ, ਇਹਨਾਂ ਚ ਲਾ ਦਾਂਗੇ।
ਹਾਂ ਹਾਂ,
ਚਲੋ ਇਹਨੂੰ ਤਾਂ ਮੈਂ ਇੱਕ ਅੱਧੇ ਦਿਨ ਚ ਹੀ ਕੱਢਦੀ ਆ ਬਸ ਇੱਥੋਂ।
ਹੁਣ ਮਿਰਚ ਲਾ ਦੂੰ। ਕੁਛ ਇੱਥੇ ਰਹਿਣ ਦਿਓ, ਕੁਛ ਖੜੇ ਰਹਿਣ।
ਹੈਂ ਹਾਂ ਇੱਕ ਦੋ ਰਹਿਣ ਦਾਂਗੇ, ਕਈ ਜਣੇ ਮੰਗਦੇ ਵੀ ਸੀ, ਉਹ ਵੀ ਦੇਣੇ ਨੇ ਹਜੇ। ਨਿੰਬੂ ਨੇ ਵੀ ਵਧੀਆ ਫਲ ਚੱਕ ਲਿਆ। ਹਾਂ ਵਧੀਆ, ਦੇਖੋ ਕਿੰਨਾ ਸੋਹਣਾ ਸੋਹਣਾ ਲੱਗਿਆ, ਕਾਫੀ ਫਲ ਆ।
ਵਧੀਆ। ਹੂੰ,
ਆਹ ਅਮਰੂਦ ਲੱਗਣ ਸਾਰੀ ਇੱਕ ਕਾਣਾ ਹੋ ਗਿਆ।
ਇਹ ਕਿੱਥੇ ਆ?
ਆਹ ਸੀਗਾ।
ਕਿੱਥੇ? ਮੈਨੂੰ ਤਾਂ ਦਿਸਿਆ ਹੀ ਨਹੀਂ।
ਆਹ ਦੇਖੋ, ਕੈਮਰੇ 'ਚ ਦੇਖ ਲਓ
ਇਹ ਪਾੜ ਜੇ ਗਿਆ, ਉਹੀ ਹੋ ਜਾਂਦਾ ਕੋਈ ਵਾਰੀ।
ਚੀਕੂ ਵੀ ਵਧੀਆ ਲੱਗ ਗਏ।
ਚੀਕੂ ਐਸ ਕੀ ਹੋਣਗੇ, ਪਿਛਲੇ ਵਾਰ ਨਾਲੋਂ ਤਾਂ ਵੱਧ ਹੋਣਗੇ।
ਆਹ ਦੇਖੋ, ਹਾਂ, ਉਹ ਦੇਖੋ ਕਾਫੀ ਲੱਗੇ ਪਏ ਨੇ।
ਹਾਂ ਹਾਂ।
ਇਸ ਟੇਸਟੀ ਵੱਧ ਬਣਦੇ ਨੇ ਇਹ, ਉਹ ਟੇਸਟੀ ਲੱਗਦੇ ਨੇ ਵੱਧ।
ਜਿਹੜਾ ਉੱਪਰ ਉੱਪਰਲਾ ਪੱਕਦਾ ਬਸ ਸਵਾਦ ਹੀ ਸਵਾਦ ਹੈ।
ਹਾਂ, ਆਲਣੇ ਵੀ ਕਿੰਨੇ ਪਾਏ ਹੋਏ ਨੇ ਇਹਦੇ 'ਚ। ਆਹ ਦੇਖੋ, ਆਹ ਦੇਖੋ, ਜਿਹੜੀਆਂ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਚਿੜੀਆਂ ਬੋਲਦੀਆਂ ਨੇ ਹਨਾ, ਉਹ ਇਹ ਚੀਕੂ 'ਚ ਹੀ ਬੋਲਦੀਆਂ ਨੇ।
ਇਹਦੀ ਬਾਅਦ ਨੂੰ ਦੇਖੇ ਜਾਵੇ। ਹਾਂ, ਇਹ ਤਾਂ ਹੈਗਾ। ਹਾਂ ਹਾਂ
ਸਵੇਰੇ ਨਹੀਂ ਬੋਲਦੀਆਂ ਹੁੰਦੀਆਂ, ਉਹ ਇੱਥੇ ਹੀ ਬੋਲਦੀਆਂ ਨੇ।
ਹਾਂ ਹਾਂ
ਇੱਕ ਆ ਲੱਗਿਆ ਪਿਆ ਚੀਕੂ ਨੀਚੇ।
ਹਾਂ
ਹਾਂ, ਇੱਕ ਬਹੁਤ ਲੱਗੇ ਹੋਏ ਨੇ। ਫਿਰ ਆਏ ਸਾਲ ਫਲ ਵਧੀ ਜਾਂਦਾ। ਕਈ ਆਲਣੇ ਨੇ।
ਹਾਂ।
ਆ ਬੈਠਾ ਮਿੱਠੂ ਰਾਮ,
ਤੂੰ ਤੱਕ ਤੂੰ ਤੱਕ ਤੂੰ।
ਮਿੱਠੂ ਰਾਮ।
ਹਾਂ ਹਾਂ।
ਚਲੋ ਬਸ ਮਿਰਚ ਲਾ ਦੇ ਇੱਧਰ ਕੁਛ, ਇੱਕ ਦੋ ਬਾਹਰ ਲਾ ਦੇ ਜਿਹੜੇ ਕਾਮਯਾਬ ਵਧੀਆ ਹੋ ਜਾਣਗੇ, ਠੀਕ ਆ ਹਨਾ।
ਲੈ। ਹਾਂ, ਮੈਂ ਲਾਉਣਾ ਮਿਰਚ ਤਾਂ ਲਾ ਰਿਹਾ ਮੈਂ।
ਹਾਂ ਹਾਂ।
ਪਾਣੀ ਇਹਨੂੰ ਪਾਈਪ ਨਾਲ ਹੀ।
ਅੱਛਾ, ਵੀ ਖਾਲੀ ਦੇ ਵਿੱਚ ਲਾਵੋਗੇ?
ਨਹੀਂ ਨਹੀਂ, ਪੱਟ ਤੇ ਖਾਲੀ 'ਚ ਪਾਣੀ ਆ ਜਾਂਦਾ ਨਾ।
ਓਕੇ,
ਐਂ ਲੱਗਣੀ ਹੈ ਨਵੀਆਂ ਕਰੀ ਬੂਟੇ ਹੈ।
ਠੀਕ ਆ, ਠੀਕ ਆ। ਫਿਰ ਇਹਦੀ ਜੜ ਜ਼ਿਆਦਾ ਤਾਂ ਨਹੀਂ ਉਹਦੇ ਕੰਨੀ ਜਾਊਗੀ?
ਇਹਦੇ ਉਹਦੀ ਤਾਂ ਕਿਹੜੀ ਗੱਲ ਨਹੀਂ।
ਮੈਨੂੰ ਉਹ ਐ ਸੀ ਵੀ ਇੱਟਾਂ ਜਿਹੇ ਤਾਂ ਇੱਕ ਖੇੜ ਹੀ ਦੇਵਾਂਗੀ ਸਾਈਡ ਵਾਲੀ ਆ।
ਚਲ ਉਹ ਤਾਂ ਛਿੜ ਜਾਣਗੀਆਂ, ਕੋਈ ਚੱਕਰ ਨਹੀਂ, ਛਿੜ ਜਾਣ।
ਹੂੰ। ਬਸ ਆ ਮੈਂ ਗੁਲਦੌਂਦੀ ਦੇ ਬੂਟੇ ਕੱਢ ਦੂੰ।
ਇੱਥੇ ਨਹੀਂ ਲਾਉਂਦੇ ਬਾਹਲੀ, ਬਸ ਇੱਕ ਇੱਕ ਮਿਰਚ ਦੂਰ ਦੂਰ ਲਾਈ।
ਹੂੰ। ਆਹ ਨਿੰਬੂ ਤੇ ਵੀ ਵਧੀਆ ਲੱਗਿਆ ਫਲ।
ਇਹ ਨਿੰਬੂ ਸਾਰਿਆਂ ਤੋਂ ਵਧੀਆ ਲੱਗਦਾ ਮੈਨੂੰ। ਇਹ ਤੇ ਨਿੰਬੂ ਸਾਰਾ ਸਾਲ ਹੀ ਲੱਗੀ ਜਾਂਦੇ ਨੇ।
ਆਹ ਦੇਖੋ। ਹਾਂ, ਦੋ ਨਿੰਬੂ ਤਾਂ ਹਜੇ ਵੀ ਲੱਗੇ ਪਏ ਸੀ, ਉਹ ਟੁੱਟ ਗਏ।
ਇੱਕ ਹੋਊਗਾ, ਇੱਕ ਡਿੱਗ ਪਿਆ ਸੀ।
ਇੱਥੇ ਹਜੇ ਹੁੰਦੇ, ਦੂਜਾ ਵੀ ਨਹੀਂ ਦਿਸਦਾ ਮੈਨੂੰ।
ਇਹ
ਫਲ ਤਾਂ ਬਹੁਤ ਆਇਆ ਪਿਆ ਇੱਥੇ ਵੀ।
ਹਾਂ, ਦੇਖਦੀ ਹਾਂ ਕਿ ਮਿਰਚਾਂ ਐਂ ਜੇ ਲੱਗ ਉਹ ਬਾਹਲਾ ਲੱਗ ਰਿਹਾ ਹੁੰਦਾ।
ਹੂੰ ਹੂੰ। ਹਵਾ ਛਾਂ ਜੀ ਇੱਧਰ ਤਾਂ ਵੱਧ ਰਹਿੰਦੀ ਹੁੰਦੀ ਹੈ, ਇੱਥੇ ਛਾਂ ਜੀ ਨਹੀਂ ਰਹਿੰਦੀ।
ਉਹ ਅੰਬ ਤਾਂ ਆਪਾਂ ਰੱਖਾਂਗੇ, ਦੇਖੀ ਜਾਊ ਹਲੇ ਖੜਾ।
ਚਲੋ ਰੱਖ ਲਓ ਜੇ ਹੋਊਗਾ।
ਉਹ ਤਾਂ ਹੁਣ ਖਾਲੀਆਂ ਜਿਹੀਆਂ ਬਣ ਕੇ ਪਾਣੀ ਠੀਕ ਲੱਗਦਾ, ਇਹਨੂੰ ਸਾਫ਼ ਰੱਖ ਲਿਆ।
ਲਓ ਜੀ, ਇਹ ਹੈਗਾ ਸ਼ਾਮ ਦਾ ਟਾਈਮ ਤੇ ਬੇਲਾ ਲਗਾਉਣ ਤੋਂ ਬਾਅਦ ਜਿਹੜੀ ਪਨੀਰੀ ਵਗੈਰਾ ਸੀ ਉਹ ਸਾਰੀ ਲਗਾਤੀ ਸੀ ਸੰਦੀਪ ਨੇ ਤੇ ਮਤਲਬ ਪੋਲਟਰੀ ਦਾ ਰੇਹ ਵਗੈਰਾ ਪਾ ਕੇ ਲਾਤੀ। ਦੇਖੋ ਫਿਰ ਕਿਸ ਤਰ੍ਹਾਂ ਦੀ ਹੁੰਦੀ ਆ ਹਨਾ। ਤੇ ਮੈਂ ਲੱਗੀ ਹੋਈ ਸੀ ਦਾਲ ਧਰਨ। ਅੱਜ ਧਰੀ ਆ ਹਾਰੇ ਦੀ ਦਾਲ। ਇਹ ਮੈਂ ਇਸ ਕਰਕੇ ਧਰੀ ਆ, ਮੈਂ ਜਾ ਕੇ ਆਉਣਾ ਜੀ ਮੈਂ ਕਿਤੇ, ਤੇ ਤੁਸੀਂ ਕੱਲ੍ਹ ਵਾਲਾ ਬਲੌਗ ਵੀ ਜ਼ਰੂਰ ਦੇਖਿਓ ਤੇ ਦੇਖਿਓ ਮੈਂ ਕਿੱਥੇ ਗਈ ਆ ਹਨਾ। ਮੈਂ ਤੇ ਜਸਨੀਤ ਅਸੀਂ ਦੋਨੇ ਜਾਵਾਂਗੇ, ਬਾਕੀ ਹੋਰ ਘਰ 'ਚ ਕੋਈ ਨਹੀਂ ਸਾਡੇ ਨਾਲ ਜਾਊਗਾ ਤੇ ਅਸੀਂ ਦੋਨੇ ਹੀ।
ਮੇਰੀ ਤੇ ਜਸਨੀਤ ਦੀ ਜਾਣ ਦੀ ਸਲਾਹ ਬਣੀ ਆ, ਹੈ ਨਾ। ਅਤੇ ਰਵਨੀਤ ਦੇ ਪੇਪਰਾਂ ਕਰਕੇ ਉਹ ਆ, ਅਤੇ ਫਿਰ ਸੰਦੀਪ ਦਾ ਵੀ ਜਾਏ ਨਹੀਂ ਸਰਨਾ ਸੀਗਾ। ਅਤੇ ਪਹਿਲਾਂ ਤਾਂ ਇਹ ਸੀਗਾ ਵੀ ਸਵੇਰੇ ਜਾ ਕੇ ਸ਼ਾਮ ਨੂੰ ਆ ਜਾਗੇ, ਪਰ ਨਹੀਂ ਜੀ, ਫਿਰ ਹੁਣ ਪੋਲਟਰੀ ਕਰਕੇ ਹੈ ਨਾ, ਉਹ ਮਤਲਬ ਨਹੀਂ ਛੱਡ ਸਕਦੇ ਹੈਗੇ ਇਸ ਤਰ੍ਹਾਂ, ਹੈ ਨਾ, ਅਤੇ ਤਾਂ ਕਰਕੇ ਹੈਗਾ ਸੰਦੀਪ ਕਹਿੰਦੇ ਵੀ ਤੁਸੀਂ ਜਾ ਆਓ। ਆਹ ਹੈਗਾ ਸੀਗਾ ਜੀ ਸ਼ਾਮ ਦਾ ਟਾਈਮ, ਆਪਾਂ ਦਾਲ ਹਾਰੇ 'ਚ ਰੱਖਤੀ ਸੀਗੀ ਅਤੇ ਰਿੱਝੀ ਜਾਂਦੀ ਸੀ। ਆਹ ਆ ਗਏ ਸੀਗੇ ਜੀ ਡੋਗੀ, ਹੈ ਨਾ, ਜਸਨੀਤ ਦੇ ਪਿਆਰੇ ਡੋਗੀ, ਹੈ ਨਾ। ਇਹ ਮਤਲਬ ਆਪਣੇ ਜਿਹੜੇ ਛੋਟਾ ਜਿਹਾ ਕੂਰੂ ਆ, ਇਹਨੂੰ ਵੀ ਨਾਲ ਲੈ ਕੇ ਆਉਂਦੀ ਆ। ਦੇਖੋ ਕਿੰਨਾ ਕਿਊਟ ਕਿਊਟ ਆ, ਹੈ ਨਾ। ਅਤੇ ਪਿਆਰ ਦੀ ਗੱਲ ਹੁੰਦੀ ਹੈ ਜੀ, ਰੋਟੀ ਵਗੈਰਾ ਪਾ ਦਿੰਦੀ ਹੁੰਦੀ ਹਾਂ ਇੱਥੇ ਆ ਕੇ, ਹੈ ਨਾ, ਇਹ ਵੀ ਬੇਫਿਕਰੀ ਹੋ ਜਾਂਦੀ ਹੁੰਦੀ ਆ ਅਤੇ ਮਤਲਬ ਇਹਨੂੰ ਬਿਲਕੁਲ ਐ ਨਹੀਂ ਹੁੰਦਾ ਹੈਗਾ। ਮੈਂ ਕਹਿੰਦੀ ਹੁੰਦੀ ਹਾਂ ਵੀ ਦੇਖੋ ਕਿੰਨਾ ਖਿਆਲ ਹੁੰਦਾ ਹੈ ਨਾ ਉੱਦਾਂ, ਜਿਵੇਂ ਆਪਾਂ ਕਹਿੰਦੇ ਹਾਂ ਡੋਗੀਆਂ ਨੂੰ ਆਪਣੇ ਬੱਚਿਆਂ ਦਾ, ਪਰ ਜਦੋਂ ਇਹਨੂੰ ਇੱਥੇ ਲੈ ਆਉਂਦੀ ਆ, ਹੈ ਨਾ, ਇਹਨੂੰ ਇਹ ਨਹੀਂ ਹੁੰਦਾ ਹੈਗਾ ਵੀ ਮੈਨੂੰ ਕੁਛ ਕਹਿਣਗੇ ਜਾਂ ਨਾ ਕਹਿਣਗੇ, ਹੈ ਨਾ। ਬਸ ਇਹ ਆਪ ਇੱਕ ਸਾਈਡ ਖੜ੍ਹ ਜਾਂਦੀ ਹੁੰਦੀ ਹੈ। ਫਿਰ ਇਹਨੂੰ ਅਸੀਂ ਰੋਟੀ ਰੂਟੀ ਖਵਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਵੀ ਮਤਲਬ ਰੋਟੀ ਵਗੈਰਾ ਮੈਂ ਬਣਾ ਕੇ ਰੱਖਦੀ ਹੁੰਦੀ ਹਾਂ। ਜਸਨੀਤ ਇਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੁੰਦੀ ਆ। ਅਤੇ ਇੱਥੇ ਆਪਣੀ ਜਿਹੜੀ ਦਾਲ ਸੀਗੀ ਉਹ ਬਣ ਗਈ ਜੀ, ਹੁਣ ਇਹਨੂੰ ਲਗਾ ਲਾਂਗੇ ਤੜਕਾ। ਦਾਲ ਅੱਜ ਮੈਂ ਹਾਰੇ ਦੀ ਇਸ ਕਰਕੇ ਬਣਾ ਲਈ, ਹੈ ਨਾ, ਜਿਵੇਂ ਮੈਂ ਕੱਲ੍ਹ ਜਾਣਾ ਹੋਊਗਾ ਅਤੇ ਫਿਰ ਰਾ ਬਾਅਦ 'ਚ ਰਵਨੀਤ ਨੂੰ ਦਿੱਕਤ ਨਹੀਂ ਆਊਗੀ ਵੀ ਰੋਟੀ ਵਗੈਰਾ ਇਹ ਬਣਾ ਲਿਆ ਕਰਨਗੇ। ਜੇ ਕੋਈ ਹੋਰ ਬਣਾਉਣੇ ਆ, ਹੈ ਨਾ, ਵੀ ਫਿਰ ਉਹ ਆਪਾਂ ਨੂੰ ਇਹ ਹੋ ਜਾਂਦਾ ਨਾ ਬੇਈ ਵਗੈਰਾ ਦਾ ਹੋ ਜਾਂਦਾ, ਹੁਣ ਇਹ ਖਾ ਸਕਦੇ ਨੇ ਇੱਕ ਦਿਨ। ਅਤੇ ਇਸ ਤਰ੍ਹਾਂ ਸੀਗਾ। ਵੈਸੇ ਤਾਂ ਮੈਂ ਜਾਂਦੀ ਨਹੀਂ, ਮੈਂ ਮਤਲਬ ਜਿਸ ਦਿਨ ਦੀ ਜਸਨੀਤ ਹੋਈ ਆ, ਹੈ ਨਾ, ਕਦੇ ਵੀ ਨਹੀਂ ਇਸ ਤਰ੍ਹਾਂ ਹੋਇਆ, ਬਸ ਸੰਦੀਪ ਦੇ ਨਾਲ ਹੀ ਜਾਂਦੇ ਹਾਂ, ਹੈ ਨਾ। ਫਿਰ ਰਵਨੀਤ ਦੀ ਸਟੱਡੀ ਦਾ ਵੀ ਹੁੰਦਾ, ਪਰ ਹੁਣ ਥੋੜ੍ਹਾ ਜਿਹਾ ਇਹ ਸੀਗਾ ਵੀ ਫਿਰ ਸਾਰਾ ਹੀ ਦੇਖਣਾ ਪੈਂਦਾ, ਹੈ ਨਾ, ਜਾਣਾ ਜ਼ਰੂਰੀ ਵੀ ਸੀਗਾ। ਅਤੇ ਮੈਂ ਕਿਹਾ ਵੀ ਇਸ ਤੋਂ ਬਾਅਦ ਫੇਰ ਨਹੀਂ ਟਾਈਮ ਲੱਗਣਾ ਹੈਗਾ। ਸੰਦੀਪ ਕਹਿੰਦੇ ਫਿਰ ਅਸੀਂ ਕੱਲ੍ਹ ਹੀ ਇਹ ਪ੍ਰੋਗਰਾਮ ਬਣਾਇਆ ਸੀ, ਕਹਿੰਦੇ ਵੀ ਤੁਸੀਂ ਜਾ ਆਇਓ, ਕੋਈ ਗੱਲ ਨਹੀਂ। ਉੱਦਾਂ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਮੇਰਾ ਇੱਦਾਂ ਦਿਲ ਨਹੀਂ ਕਰਦਾ ਹੈਗਾ ਤੁਹਾਨੂੰ ਛੱਡ ਕੇ ਜੇ ਜਾਣ ਨੂੰ। ਮੈਂ ਰਵਨੀਤ ਨੂੰ ਵੀ ਕਿਹਾ ਸੀ, ਮੈਂ ਕਿਹਾ ਰਵਨੀਤ ਮੇਰੇ ਨਾਲ ਚੱਲ। ਰਵਨੀਤ ਕਹਿੰਦੀ ਨਹੀਂ ਮੰਮਾ ਵੀ ਤੁਸੀਂ ਜਾਓ, ਅਤੇ ਵੀ ਫਿਰ ਮੇਰਾ ਸ਼ਡਿਊਲ ਜਿਹਾ ਹਿੱਲ ਜਾਂਦਾ ਹੈ ਨਾ ਇੱਕ ਦੋ ਦਿਨ ਜਦੋਂ ਜਾਂਦੇ ਹਾਂ, ਕਹਿੰਦੇ ਨਾਲੇ ਅਸੀਂ ਪਿੱਛੋਂ ਸੰਭਾਲ ਲਾਂਗੇ ਸਾਰਾ ਕੰਮ ਧੰਦਾ। ਅਤੇ ਮੇਰਾ ਬਿਲਕੁਲ ਜੀਅ ਨਹੀਂ ਕਰਦਾ ਹੁੰਦਾ ਇਸ ਤਰ੍ਹਾਂ ਜਾਣ ਨੂੰ, ਹੈ ਨਾ, ਪਰ ਕਈ ਵਾਰ ਮਜਬੂਰੀਆਂ ਹੁੰਦੀਆਂ ਨੇ ਅਤੇ ਕਈ ਵਾਰ ਜ਼ਰੂਰੀ ਹੁੰਦਾ ਹੈ ਨਾ ਆਪਣਾ ਜਾਣਾ। ਅਤੇ ਚਲੋ ਨਾਲੇ ਇਹ ਵੀ ਇਹ ਵੀ ਹੁੰਦਾ ਹੈ ਨਾ, ਇੱਕੋ ਜਿਹੀ ਜਿਵੇਂ ਆਪਾਂ ਲਾਈਫ 'ਚ ਜਿਉਂ ਜਾਂਦੇ ਹਾਂ, ਥੋੜ੍ਹੀਆਂ ਮੋਟੀਆਂ ਚੇਂਜਸ ਤਾਂ ਹੈ ਨਾ ਆਉਂਦੇ ਰਹਿਣੀਆਂ ਚਾਹੀਦੀਆਂ ਨੇ। ਅਤੇ ਇਸ ਤਰ੍ਹਾਂ ਹੁਣ ਅੱਜ ਮੇਰੇ ਕਾਫੀ ਜ਼ਿਆਦਾ ਕੰਮ ਸੀਗੇ, ਫਿਰ ਮੈਨੂੰ ਇਹ ਹੁੰਦਾ ਹੈ ਨਾ ਵੀ ਬਾਅਦ 'ਚ ਵੀ ਇੱਥੋਂ ਇਹਨਾਂ ਨੂੰ ਦਿੱਕਤ ਆਊ, ਆਹ ਚੀਜ਼ ਦੀ ਦਿੱਕਤ ਆਊ। ਫਿਰ ਮੈਂ ਸਾਰੀਆਂ ਜਿਹੜੀਆਂ ਸੈਟਿੰਗ ਅਜੇ ਕਰਨ ਵਾਲੀਆਂ ਸੀਗੀਆਂ ਅੱਜ ਦਿਨੇ ਕਰਿਆ ਕਰੀਏ ਨੇ। ਵੈਸੇ ਜਾਣਾ ਤਾਂ ਜਿਵੇਂ ਜ਼ਿਆਦਾ ਦਿਨਾਂ ਵਾਸਤੇ ਨਹੀਂ ਜਾਣਾ ਹੈਗਾ, ਇੱਕ ਜਾਂ ਦੋ, ਹੈ ਨਾ, ਬਸ ਇੰਨੇ ਕੁ ਟਾਈਮ ਵਾਸਤੇ ਹੀ ਜਾਣਾ। ਅਤੇ ਬਾਕੀ ਤੁਸੀਂ ਕੱਲ੍ਹ ਵਾਲੇ ਬਲੌਗ 'ਚ ਦੇਖਿਓ ਮੈਂ ਕਿੱਥੇ ਜਾਊਂਗੀ, ਹੈ ਨਾ, ਕਿਹਨੂੰ ਮਿਲੂੰਗੀ, ਹੈ ਨਾ। ਤੁਸੀਂ ਜ਼ਰੂਰ ਜ਼ਰੂਰ ਬਲੌਗ ਜਿਹੜਾ ਹੈਗਾ ਕੱਲ੍ਹ ਵਾਲਾ ਆਪਣਾ ਦੇਖਿਓ। ਮੈਂ ਉੱਥੋਂ ਵੈਸੇ ਅਪਲੋਡ ਕਰਨ ਦੀ ਕੋਸ਼ਿਸ਼ ਕਰੂੰਗੀ। ਕਈ ਵਾਰ ਜੇ ਕੋਈ ਦਿੱਕਤ ਆਈ, ਹੈ ਨਾ, ਵੀ ਕਈ ਵਾਰ ਕੋਈ ਇਸ਼ੂ ਆ ਜਾਂਦਾ ਹੈ ਨਾ ਨੈੱਟ ਵਗੈਰਾ ਦਾ, ਫਿਰ ਨਹੀਂ ਬਲੌਗ ਅਪਲੋਡ ਹੋਣਾ।
ਤੇ ਬਸ ਮੇਰਾ ਕਿਉਂਕਿ ਫਸਟ ਐਕਸਪੀਰੀਅੰਸ ਆ ਹਨਾ ਘਰ ਤੋਂ ਬਾਹਰ ਜਾ ਕੇ ਵੀਡੀਓ ਪਾਉਣ ਦਾ।
ਲਓ ਜੀ, ਆਪਾਂ ਸਾਰੇ ਕੰਮ ਧੰਦੇ ਕਰ ਲਏ ਤੇ ਹੁਣ ਆਪਾਂ ਮਤਲਬ ਬਿਲਕੁਲ ਰਾਤ ਹੋ ਗਈ, ਹਨੇਰਾ ਹੋ ਗਿਆ, ਤੇ ਮੈਂ ਕਿਹਾ ਚਲੋ ਵੀਡੀਓ ਦਾ ਜਿਹੜਾ ਐਂਡ ਕਰੀਏ ਤੇ ਤੁਹਾਡੇ ਨਾਲ ਗੱਲਬਾਤ ਕਰੀਏ। ਸਾਰੀ ਫੁੱਲ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਜਿਹੜਾ ਹੈਗਾ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ ਹਨਾ, ਇੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ। ਬਾਕੀ ਜਿਹੜੇ ਹਨਾ ਨਵੇਂ ਨੇ ਚੈਨਲ ਤੇ ਤਾਂ ਜ਼ਰੂਰ ਜੀ ਤੁਸੀਂ ਵੀ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਬਾਕੀ ਵੀਡੀਓ ਦੇਖਣ ਲਈ ਹਨਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਾਡੇ ਚਾਚਾ ਸਾਡੇ ਚਾਚਾ ਜੀ ਦੀ ਨਾ ਡਰਿੰਕ ਕਰੀ ਹੁੰਦੀ ਹੈ ਕਿ ਇਹ ਸ਼ਾਮ ਨੂੰ ਉਹ ਡਰਿੰਕ ਕਰ ਲੈਂਦੇ ਨੇ, ਤਾਂ ਕਰਕੇ ਹੁਣ ਉਹ ਬੋਲੀ ਜਾਂਦੇ ਨੇ, ਤੇ ਨਹੀਂ ਤਾਂ ਮੈਂ ਕੁਛ ਗੱਲਾਂ ਬਾਤਾਂ ਕਰਦੀ। ਤੇ ਹੁਣ ਆਪਾਂ ਇਹੀ ਬੈਸਟ ਆ ਵੀ ਆਪਾਂ ਜਿਹੜਾ ਵੀਡੀਓ the and ਕਰ ਦਈਏ। ਤੇ ਚਲੋ ਜੀ, ਉਹ ਚੁੱਪ ਚੁੱਪ ਕਰਾਈ ਤੋਂ ਨਹੀਂ ਚੁੱਪ ਨਹੀਂ ਹੁੰਦੇ ਹੈਗੇ, ਤੇ ਉਹਨਾਂ ਦੀ ਨੇਚਰ ਪਹਿਲਾਂ ਤੋਂ ਹੀ ਇਹੋ ਜਿਹੀ ਆ, ਇਸ ਤਰ੍ਹਾਂ ਦੀ ਨੇ ਉਹ। ਤੇ ਮਤਲਬ ਉਹ ਨਹੀਂ, ਉਹਨਾਂ ਨੇ ਮੰਨਣਾ ਨਹੀਂ ਹੁੰਦਾ। ਬਾਕੀ ਚਲੋ ਠੀਕ ਆ ਜੀ, ਵੈਸੇ ਵਧੀਆ ਨੇ ਹਨਾ ਵੀ ਮਨ ਦੇ ਬਿਲਕੁਲ ਸਾਫ਼, ਜਿਵੇਂ ਉਹ ਬੰਦੇ ਹੁੰਦੇ ਨੇ ਨਾ ਜਿਨ੍ਹਾਂ ਨੂੰ ਕੋਈ ਭੇਦਭਾਵ ਨਹੀਂ ਹੁੰਦਾ, ਬਿਲਕੁਲ ਸਾਫ਼, ਜਿਵੇਂ ਆਪਾਂ ਕਹਿੰਦੇ ਹਾਂ ਫੱਕਰ ਤਰ੍ਹਾਂ, ਫੱਕਰ ਕਿਸਮ ਦੇ ਨੇ ਹਨਾ, ਤੇ ਇਸ ਤਰ੍ਹਾਂ ਦੇ ਨੇ ਜੀ। ਚਲੋ ਹਨਾ, ਰੱਬੀ ਰੂਹਾਂ ਹੁੰਦੀਆਂ ਨੇ ਸਾਰੀਆਂ ਹੀ ਜੋ ਧਰਤੀ ਤੇ ਆਉਂਦੀਆਂ ਨੇ। ਤੇ ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ, ਬਾਕੀ ਗੱਲਬਾਤ ਕੱਲ੍ਹ ਨੂੰ ਕਰਾਂਗੇ। ਤੇ ਚਲੋ ਜੀ, ਬਾਏ ਬਾਏ।